Parkash Singh Badal ਜੀ ਤੱਕ ਤੇ ਜਿਹੜਾ ਨਾ ਉਹ ਅਕਾਲੀ ਦਲ ਦਾ ਬਹੁਤ ਚੰਗਾ ਰੁਤਬਾ ਰਿਹਾ। ਉਹਨਾਂ ਨੇ ਕੁੜੀਆਂ ਲਈ ਦੇਖੋ ਪੰਜਾਬ, ਖਾਸ ਕਰਕੇ ਪੰਜਾਬ ਦੇ ਸ਼ਗਨ ਸਕੀਮਾਂ ਚਲਾਈਆਂ, ਠੀਕ ਹੈ ਜੀ, ਪੰਜਾਬ ਨੂੰ ਉੱਚੀ ਰਾਹ ਤੇ ਲੈ ਕੇ ਗਏ, ਫਿਰ ਹਾਈ ਸਟਰੀਟ ਬਣਾਈ ਆ ਦਰਬਾਰ ਸਾਹਿਬ ਦੇ ਵਿੱਚ, ਠੀਕ ਹੈ। ਬਟ ਉਹਦੇ ਨਾਲ ਨਾਲ ਦੂਜਾ ਪਹਿਲੂ ਜਿਹੜਾ ਸਿੱਕੇ ਦਾ ਵਾ ਨਾ, ਉਹਨਾਂ ਦਾ ਜਿਹੜਾ ਬੜਾ ਕਹਿ ਸਕਦੇ ਹਾਂ ਆਪਾਂ ਕਿ ਪੰਜਾਬ ਨੂੰ ਦੇਣ ਦੇ ਨਾਲ ਨਾਲ ਜਿਹੜੀ ਹੈ ਨਾ ਉਹ ਉਹਦੇ ਵਿਨਾਸ਼ ਦੇ ਵੱਲ ਵੀ ਲਾਣਾ ਸ਼ੁਰੂ ਕਰ ਦਿੱਤਾ ਗਿਆ।
ਜੀ।
ਇੱਕ ਪਾਸੇ ਦੇਖੋ ਜੀ, ਆਪਣਾ ਚਿੱਟੇ ਦਾ ਕਾਰੋਬਾਰ ਅਕਾਲੀਆਂ ਦੇ ਨਾਂ ਤੇ ਲੋਕੀ ਕਹਿਣ ਲੱਗ ਪਏ ਕਿ ਇਹ ਲੈ ਕੇ ਆਏ ਆ, ਠੀਕ ਹੈ ਜੀ। ਮੁੜ ਕੇ ਬੇਅਦਬੀ ਕਾਂਡ ਜਿਹੜਾ ਹੋਇਆ, ਉਹਦੇ 'ਚ ਵੀ ਸਿੱਖ ਧਰਮ ਨੂੰ ਬਹੁਤ ਜ਼ਿਆਦਾ ਉਹਨਾਂ ਦਾ ਮਤਲਬ ਰੋਸ ਆ ਕਿ ਹਾਂ ਗੋਲੀ ਕਾਂਡ ਹੋਣਾ, ਬਰਬਰੀ ਹੋਣਾ, ਗੋਲੀ ਕਾਂਡ ਹੋਇਆ, ਇਨਸਾਫ ਨਹੀਂ ਮਿਲਿਆ।
ਤੇ ਬਾਈਬਲ ਕਲਾਂ ਦੇ ਵਿੱਚ ਗੋਲੀ ਕਾਂਡ ਹੋਇਆ, ਬੇਅਦਬੀਆਂ ਹੋਈਆਂ, ਚ ਇਨਸਾਫ ਨਹੀਂ ਮਿਲਿਆ।
ਉਹ ਚੀਜ਼ਾਂ ਜਿਹੜੀਆਂ ਵਾ ਉਹ ਲੋਕਾਂ ਦੇ ਹਰਾਸ, ਲੋਕੀ ਹਰਾਸ ਹੋ ਗਏ, ਉਹਨਾਂ ਨੇ ਅਕਾਲੀ ਦਲ ਨੂੰ ਵੋਟ ਪਾਣੀ ਬੰਦ ਕਰਤੀ। ਸਭ ਤੋਂ ਵੱਡਾ ਰੀਜ਼ਨ ਇਹ ਜਿਹੜਾ ਨਾ ਮੇਨ ਇਹ ਹੋਇਆ। ਕਿਸਾਨ ਜਦੋਂ ਆਪਣਾ ਬੈਠੇ ਆ, ਉਦੋਂ ਵੀ ਇਹਨਾਂ ਵੱਲੋਂ ਕੋਈ ਵੀ ਜ਼ਿਆਦਾ ਪਿੱਛੇ ਕੈਰ ਕਾਰਵਾਈ ਨਹੀਂ ਕੀਤੀ ਗਈ, ਇਹਨਾਂ ਦੀ ਪੈਰਵਾਈ ਨਹੀਂ ਕੀਤੀ। ਇਸ ਕਰਕੇ ਜਿਹੜਾ ਨਾ ਅਕਾਲੀ ਦਲ ਨੂੰ ਜਿਹੜਾ ਵਾ ਉਹ ਲੋਕੀ ਘੱਟ ਪਸੰਦ ਕਰ ਰਹੇ।
ਤੇ ਖਡੂਰ ਸਾਹਿਬ ਦੇ ਵਿੱਚ ਵੀ ਇੱਕ ਬਹੁਤ ਵੱਡੀ ਇਹਨਾਂ ਦੀ ਹਾਰ ਹੋਈ ਸੀ ਅਕਾਲੀ ਦਲ ਦੀ। ਵਿਰਸਾ ਸਿੰਘ ਵਲਟੋਹਾ ਨੂੰ ਇਹਨਾਂ ਨੇ ਉੱਥੋਂ ਖੜੇ ਕੀਤਾ ਸੀ, ਪੰਥ ਦੀ ਵੋਟ ਕਹਿ ਰਹੇ ਸੀ, ਪਰ ਉਹਨਾਂ ਨੂੰ ਇੱਕ ਤਰ੍ਹਾਂ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਨਕਾਰ ਦਿੱਤਾ ਗਿਆ ਵਾ। ਤੇ ਤੁਹਾਨੂੰ ਕੀ ਲੱਗਦਾ ਇਹਨਾਂ ਦਾ ਅੱਗੇ?
ਬਿਲਕੁਲ, ਮੈਂ ਮੈਂ ਤੁਹਾਨੂੰ ਹੁਣ ਵੀ ਇਹੀ ਗੱਲ ਪਹਿਲੇ ਕਰਕੇ ਹਟਿਆ ਨਾ। ਦੇਖੋ, ਗੱਲ ਇਹ ਹੈ ਕਿ ਜਦੋਂ ਤੱਕ ਤੁਹਾਡੀ ਕਮਿਊਨਿਟੀ ਜਿਹੜੀ ਆ ਤੁਹਾਡਾ ਸਾਥ ਨਾ ਦੇਵੇ, ਤੁਸੀਂ ਕਿੱਦਾਂ ਜਿੱਤ ਸਕਦੇ ਆ?
ਜੀ।
ਭਾਈ ਅੰਮ੍ਰਿਤਪਾਲ ਸਿੰਘ ਕਿੰਨੀਆਂ ਲੱਖ ਵੋਟਾਂ ਨਾਲ ਜਿੱਤੇ ਆ? ਕਿਉਂਕਿ ਉਹਨਾਂ ਨੇ ਉਹ ਅਸੀਂ ਸਰਵੇ ਕਰਕੇ ਆਏ ਆ, Tehlka Punjabi Tv ਦੀ ਸਰਵੇ ਕਰਕੇ ਆਈ ਹੈ ਟੀਮ, ਉਹ ਕਹਿੰਦੇ ਆ ਕਿ ਸਾਡੇ ਬੱਚਿਆਂ ਨੂੰ ਨਸ਼ੇ ਛਡਾਏ ਆ, ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੇ ਆ ਤੇ ਨਾਲ ਸਾਡੇ ਬੱਚਿਆਂ ਨੇ ਨਸ਼ਾ ਛੁੱਟਿਆ।
ਜੀ। ਹੂੰ।
ਤੇ ਸਾਰੇ ਲੋਕੀ ਇੱਕੋ ਇਲਜ਼ਾਮ ਲਾਉਂਦੇ ਆ ਕਿ ਅਕਾਲੀ ਦਲ ਜਦੋਂ ਦੇ ਇੱਥੇ ਸੀਗੇ ਉਦੋਂ ਦੇ ਉਹਨਾਂ ਨੇ ਜੀ ਸਾਡੇ ਆਪਣਾ ਬੱਚੇ ਬੱਚੇ ਜਿਹੜੇ ਆ ਉਹ ਨਸ਼ਿਆਂ ਦੇ ਵਿੱਚ ਵਾੜ ਦਿੱਤੇ ਆ। ਇਸ ਕਰਕੇ ਹੁਣ ਇੱਕ ਅਕਾਲੀ ਦਲ ਦਾ ਗੜ੍ਹ ਆ, ਗੋਇੰਦਵਾਲ ਸਾਹਿਬ ਤੋਂ ਲੈ ਕੇ ਸਾਰਾ ਅੰਮ੍ਰਿਤਸਰ ਮਾਝਾ ਏਰੀਆ ਜ਼ਿਆਦਾਤਰ ਕਿਸਾਨ ਰਹਿੰਦੇ ਨੇ, ਕਿਸਾਨ ਜ਼ਿਆਦਾਤਰ ਉੱਥੇ ਨੇ, ਫਿਰ ਲੋਕੀ ਉਹਨਾਂ ਨੂੰ ਪਸੰਦ ਕਰਦੇ ਸੀ ਉੱਥੇ। ਬਟ ਇਹ ਦੋ ਚਾਰ ਕਾਰਨਾਂ ਕਰਕੇ ਜਿਹੜੇ ਤੁਹਾਨੂੰ ਪਹਿਲੇ ਦੱਸੇ ਆ, ਇੱਕ ਬੇਅਦਬੀ ਜਿਹੜੀ ਕੀਤੀ ਗਈ ਆ, ਬੇਅਦਬੀ ਨਾ ਰੋਕੀ ਗਈ, ਉਹਦੇ ਵਿੱਚ ਵੀ ਇਨਸਾਫ ਨਹੀਂ ਮਿਲਿਆ, ਲੋਕਾਂ ਦੇ ਵਿੱਚ ਰੋਸ ਸੀਗਾ।
ਇਨਸਾਫ ਨਹੀਂ ਮਿਲਿਆ।
ਇਸ ਕਰਕੇ ਉਹਨਾਂ ਨੇ ਸਰਕਾਰ ਨੂੰ ਇਹ ਵੋਟਾਂ ਰਾਹੀਂ ਸਮਝਾ ਦਿੱਤਾ ਕਿ ਅਸੀਂ ਹੁਣ ਤੁਹਾਨੂੰ ਨਹੀਂ ਦੇਖਣਾ ਚਾਹੁੰਦੇ।
Parkash Singh Badal ਜੀ ਦੀ ਗੱਲ ਕਰਦੇ ਆ, ਬਾਬਾ ਬੋਹੜ ਵੀ ਉਹਨਾਂ ਨੂੰ ਕਿਹਾ ਜਾਂਦਾ ਵਾ।
ਬਿਲਕੁਲ ਜੀ,
ਕਾਫੀ ਉਹਨਾਂ ਨੇ ਅੱਛੇ ਕੰਮ ਕੀਤੇ ਸੀਗੇ, ਲੋਕਾਂ ਦੇ ਕਰਜ਼ੇ ਮਾਫ ਕੀਤੇ, ਬਿਜਲੀ ਦੇ ਬਿੱਲ ਮਾਫ ਕੀਤੇ, ਕਾਫੀ ਮਤਲਬ ਕਿ ਲੋਕ ਪਸੰਦ ਕਰਦੇ ਸੀ। ਤੁਹਾਨੂੰ ਨੀ ਲੱਗਦਾ ਉਹਨਾਂ ਦੇ ਜਾਣ ਤੋਂ ਬਾਅਦ ਅਕਾਲੀ ਦਲ ਖਤਮ ਹੀ ਹੋ ਗਿਆ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ, ਬਾਬਾ ਬੋਹੜ ਕਹਾਉਣਾ ਕੋਈ ਆਮ ਗੱਲ ਨਹੀਂ।
ਜੀ।
ਇੰਡੀਆ ਦਾ ਪ੍ਰਧਾਨ ਮੰਤਰੀ ਆ ਕੇ ਉਹਨਾਂ ਦੇ ਪੈਰੀ ਹੱਥ ਲਾ ਰਿਹਾ। ਇਹ ਕੋਈ ਸ਼ਖਸੀਅਤ ਮਾੜੀ ਮੋਟੀ, Parkash Singh Badal ਕੋਈ ਸ਼ਖਸੀਅਤ ਮਾੜੀ ਮੋਟੀ ਸ਼ਖਸੀਅਤ ਨਹੀਂ। Parkash Singh Badal ਜੀ ਤੱਕ ਤੇ ਜਿਹੜਾ ਨਾ ਉਹ ਅਕਾਲੀ ਦਲ ਦਾ ਬਹੁਤ ਚੰਗਾ ਰੁਤਬਾ ਰਿਹਾ। ਉਹਨਾਂ ਨੇ ਕੁੜੀਆਂ ਲਈ ਦੇਖੋ ਪੰਜਾਬ, ਖਾਸ ਕਰਕੇ ਪੰਜਾਬ ਦੇ ਸ਼ਗਨ ਸਕੀਮਾਂ ਚਲਾਈਆਂ, ਠੀਕ ਹੈ ਜੀ, ਪੰਜਾਬ ਨੂੰ ਉੱਚੀ ਰਾਹ ਤੇ ਲੈ ਕੇ ਗਏ, ਫਿਰ ਹਾਈ ਸਟਰੀਟ ਬਣਾਈ ਆ ਦਰਬਾਰ ਸਾਹਿਬ ਦੇ ਵਿੱਚ, ਠੀਕ ਹੈ। ਬਟ ਉਹਦੇ ਨਾਲ ਨਾਲ ਦੂਜਾ ਪਹਿਲੂ ਜਿਹੜਾ ਸਿੱਕੇ ਦਾ ਵਾ ਨਾ, ਉਹਨਾਂ ਦਾ ਜਿਹੜਾ ਬੜਾ ਕਹਿ ਸਕਦੇ ਹਾਂ ਆਪਾਂ ਕਿ ਪੰਜਾਬ ਨੂੰ ਦੇਣ ਦੇ ਨਾਲ ਨਾਲ ਜਿਹੜੀ ਹੈ ਨਾ ਉਹ ਉਹਦੇ ਵਿਨਾਸ਼ ਦੇ ਵੱਲ ਵੀ ਲਾਣਾ ਸ਼ੁਰੂ ਕਰ ਦਿੱਤਾ ਗਿਆ।
ਜੀ।
ਇੱਕ ਪਾਸੇ ਦੇਖੋ ਜੀ ਆਪਣਾ ਚਿੱਟੇ ਦਾ ਕਾਰੋਬਾਰ ਅਕਾਲੀਆਂ ਦੇ ਨਾਂ ਤੇ ਲੋਕੀ ਕਹਿਣ ਲੱਗ ਪਏ ਕਿ ਇਹ ਲੈ ਕੇ ਆਏ ਆ, ਠੀਕ ਹੈ ਜੀ। ਮੁੜ ਕੇ ਬੇਅਦਬੀ ਕਾਂਡ ਜਿਹੜਾ ਹੋਇਆ ਉਹਦੇ 'ਚ ਵੀ ਸਿੱਖ ਧਰਮ ਨੂੰ ਬਹੁਤ ਜ਼ਿਆਦਾ ਇਹਨਾਂ ਦਾ ਮਤਲਬ ਰੋਸ ਆ ਕਿ ਹਾਂ ਗੋਲੀ ਕਾਂਡ ਹੋਣਾ, ਬਰਬਰੀ ਹੋਣਾ, ਗੋਲੀ ਕਾਂਡ ਹੋਇਆ, ਇਨਸਾਫ ਨਹੀਂ ਮਿਲਿਆ।
ਬਾਈਬਲ ਕਲਾਂ ਦੇ ਵਿੱਚ ਗੋਲੀ ਕਾਂਡ ਹੋਇਆ, ਬੇਅਦਬੀਆਂ ਹੋਈਆਂ, ਇਨਸਾਫ ਨਹੀਂ ਮਿਲਿਆ।
ਉਹ ਚੀਜ਼ਾਂ ਜਿਹੜੀਆਂ ਵਾ ਉਹ ਲੋਕਾਂ ਦੇ ਹਰਾਸ, ਲੋਕੀ ਹਰਾਸ ਹੋ ਗਏ, ਉਹਨਾਂ ਨੇ ਅਕਾਲੀ ਦਲ ਨੂੰ ਵੋਟ ਪਾਣੀ ਬੰਦ ਕਰਤੀ। ਸਭ ਤੋਂ ਵੱਡਾ ਰੀਜ਼ਨ ਇਹ ਜਿਹੜਾ ਨਾ ਮੇਨ ਇਹ ਹੋਇਆ। ਕਿਸਾਨ ਜਦੋਂ ਆਪਣਾ ਬੈਠੇ ਆ ਉਦੋਂ ਵੀ ਇਹਨਾਂ ਵੱਲੋਂ ਕੋਈ ਵੀ ਜ਼ਿਆਦਾ ਪਿੱਛੇ ਕੈਰ ਕਾਰਵਾਈ ਨਹੀਂ ਕੀਤੀ ਗਈ, ਇਹਨਾਂ ਦੀ ਪੈਰਵਾਈ ਨਹੀਂ ਕੀਤੀ। ਇਸ ਕਰਕੇ ਜਿਹੜਾ ਨਾ ਅਕਾਲੀ ਦਲ ਨੂੰ ਜਿਹੜਾ ਵਾ ਉਹ ਲੋਕੀ ਘੱਟ ਪਸੰਦ ਕਰ ਰਹੇ।
ਤੇ ਖਡੂਰ ਸਾਹਿਬ ਦੇ ਵਿੱਚ ਵੀ ਇੱਕ ਬਹੁਤ ਵੱਡੀ ਇਹਨਾਂ ਦੀ ਹਾਰ ਹੋਈ ਸੀ ਅਕਾਲੀ ਦਲ ਦੀ। ਵਿਰਸਾ ਸਿੰਘ ਵਲਟੋਹਾ ਨੂੰ ਇਹਨਾਂ ਨੇ ਉੱਥੋਂ ਖੜੇ ਕੀਤਾ ਸੀ, ਪੰਥ ਦੀ ਵੋਟ ਕਹਿ ਰਹੇ ਸੀ, ਪਰ ਉਹਨਾਂ ਨੂੰ ਇੱਕ ਤਰ੍ਹਾਂ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਨਕਾਰ ਦਿੱਤਾ ਗਿਆ ਵਾ। ਤੇ ਤੁਹਾਨੂੰ ਕੀ ਲੱਗਦਾ ਇਹਨਾਂ ਦਾ ਅੱਗੇ?
ਬਿਲਕੁਲ, ਮੈਂ ਮੈਂ ਤੁਹਾਨੂੰ ਹੁਣ ਵੀ ਇਹੀ ਗੱਲ ਪਹਿਲੇ ਕਰਕੇ ਹਟਿਆ ਨਾ। ਦੇਖੋ ਗੱਲ ਇਹ ਹੈ ਕਿ ਜਦੋਂ ਤੱਕ ਤੁਹਾਡੀ ਕਮਿਊਨਿਟੀ ਜਿਹੜੀ ਆ ਤੁਹਾਡਾ ਸਾਥ ਨਾ ਦੇਵੇ, ਤੁਸੀਂ ਕਿੱਦਾਂ ਜਿੱਤ ਸਕਦੇ ਆ?
ਜੀ।
ਭਾਈ ਅੰਮ੍ਰਿਤਪਾਲ ਸਿੰਘ ਕਿੰਨੀਆਂ ਲੱਖ ਵੋਟਾਂ ਨਾਲ ਜਿੱਤੇ ਆ, ਕਿਉਂਕਿ ਉਹਨਾਂ ਨੇ ਉਹ ਅਸੀਂ ਸਰਵੇ ਕਰਕੇ ਆਏ ਆ, Tehlka Punjabi Tv ਦੀ ਸਰਵੇ ਕਰਕੇ ਆਈ ਹੈ ਟੀਮ, ਉਹ ਕਹਿੰਦੇ ਆ ਕਿ ਸਾਡੇ ਬੱਚਿਆਂ ਨੂੰ ਨਸ਼ੇ ਛਡਾਏ ਆ, ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੇ ਆ ਤੇ ਨਾਲ ਸਾਡੇ ਬੱਚਿਆਂ ਨੇ ਨਸ਼ਾ ਛੁੱਟਿਆ।
ਜੀ। ਹੂੰ
ਤੇ ਸਾਰੇ ਲੋਕੀ ਇੱਕੋ ਇਲਜ਼ਾਮ ਲਾਉਂਦੇ ਆ ਕਿ ਅਕਾਲੀ ਦਲ ਜਦੋਂ ਦੇ ਇੱਥੇ ਸੀਗੇ ਉਦੋਂ ਦੇ ਉਹਨਾਂ ਨੇ ਜੀ ਸਾਡੇ ਆਪਣਾ ਬੱਚੇ ਬੱਚੇ ਜਿਹੜੇ ਆ ਉਹ ਨਸ਼ਿਆਂ ਦੇ ਵਿੱਚ ਵਾੜ ਦਿੱਤੇ ਆ। ਇਸ ਕਰਕੇ ਹੁਣ ਇੱਕ ਅਕਾਲੀ ਦਲ ਦਾ ਗੜ੍ਹ ਆ, ਗੋਇੰਦਵਾਲ ਸਾਹਿਬ ਤੋਂ ਲੈ ਕੇ ਸਾਰਾ ਅੰਮ੍ਰਿਤਸਰ ਮਾਝਾ ਏਰੀਆ ਜ਼ਿਆਦਾਤਰ ਕਿਸਾਨ ਰਹਿੰਦੇ ਨੇ, ਕਿਸਾਨ ਜ਼ਿਆਦਾਤਰ ਉੱਥੇ ਨੇ, ਫਿਰ ਲੋਕੀ ਉਹਨਾਂ ਨੂੰ ਪਸੰਦ ਕਰਦੇ ਸੀ ਉੱਥੇ। ਬਟ ਇਹ ਦੋ ਚਾਰ ਕਾਰਨਾਂ ਕਰਕੇ ਜਿਹੜੇ ਤੁਹਾਨੂੰ ਪਹਿਲੇ ਦੱਸੇ ਆ, ਇੱਕ ਬੇਅਦਬੀ ਜਿਹੜੀ ਕੀਤੀ ਗਈ ਆ, ਬੇਅਦਬੀ ਨਾ ਰੋਕੀ ਗਈ, ਉਹਦੇ ਵਿੱਚ ਵੀ ਇਨਸਾਫ ਨਹੀਂ ਮਿਲਿਆ, ਲੋਕਾਂ ਦੇ ਵਿੱਚ ਰੋਸ ਸੀਗਾ।
ਇਨਸਾਫ ਨਹੀਂ ਮਿਲਿਆ।
ਇਸ ਕਰਕੇ ਉਹਨਾਂ ਨੇ ਸਰਕਾਰ ਨੂੰ ਇਹ ਵੋਟਾਂ ਰਾਹੀਂ ਸਮਝਾ ਦਿੱਤਾ ਕਿ ਅਸੀਂ ਹੁਣ ਤੁਹਾਨੂੰ ਨਹੀਂ ਦੇਖਣਾ ਚਾਹੁੰਦੇ।
Parkash Singh Badal ਜੀ ਦੀ ਗੱਲ ਕਰਦੇ ਆ, ਬਾਬਾ ਬੋਹੜ ਵੀ ਉਹਨਾਂ ਨੂੰ ਕਿਹਾ ਜਾਂਦਾ ਵਾ।
ਬਿਲਕੁਲ ਜੀ,
ਕਾਫੀ ਉਹਨਾਂ ਨੇ ਅੱਛੇ ਕੰਮ ਕੀਤੇ ਸੀਗੇ, ਲੋਕਾਂ ਦੇ ਕਰਜ਼ੇ ਮਾਫ ਕੀਤੇ, ਬਿਜਲੀ ਦੇ ਬਿੱਲ ਮਾਫ ਕੀਤੇ, ਕਾਫੀ ਮਤਲਬ ਕਿ ਲੋਕ ਪਸੰਦ ਕਰਦੇ ਸੀ। ਤੁਹਾਨੂੰ ਨੀ ਲੱਗਦਾ ਉਹਨਾਂ ਦੇ ਜਾਣ ਤੋਂ ਬਾਅਦ ਅਕਾਲੀ ਦਲ ਖਤਮ ਹੀ ਹੋ ਗਿਆ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ ਬਾਬਾ ਬੋਹੜ ਕਹਾਉਣਾ ਕੋਈ ਆਮ ਗੱਲ ਨਹੀਂ।
ਜੀ।
ਇੰਡੀਆ ਦਾ ਪ੍ਰਧਾਨ ਮੰਤਰੀ ਆ ਕੇ ਉਹਨਾਂ ਦੇ ਪੈਰੀ ਹੱਥ ਲਾ ਰਿਹਾ। ਇਹ ਕੋਈ ਸ਼ਖਸੀਅਤ ਮਾੜੀ ਮੋਟੀ, Parkash Singh Badal ਕੋਈ ਸ਼ਖਸੀਅਤ ਮਾੜੀ ਮੋਟੀ ਸ਼ਖਸੀਅਤ ਨਹੀਂ।